ਜਿਹੜੇ ਬੰਦਿਆਂ ਦੇ ਦਿਲ ਦੇ ਵਿੱਚ ਕੌਮ ਦਾ ਦਰਦ ਹੈ, ਉਹ ਤਾਂ ਇੱਥੇ ਅੱਜ ਵੀ ਹਾਜ਼ਰੀ ਭਰ ਰਹੇ ਨੇ।
ਹੂੰ ਬਿਲਕੁਲ।
ਨਿਹੰਗ ਸਿੰਘ ਜਥੇਬੰਦੀਆਂ ਕਿੰਨੀਆਂ ਕੁ ਨੇ, ਕਿੰਨੀਆਂ ਜਥੇਬੰਦੀਆਂ, ਕਿੰਨੀਆਂ ਸੰਪਰਦਾਵਾਂ ਨੇ ਜਿਹੜੀਆਂ ਇੱਥੇ ਹਾਜ਼ਰੀ ਲਵਾ ਕੇ ਗਈਆਂ ਨੇ।
ਹੂੰ
ਮੇਰੇ ਖਿਆਲ ਦੇ ਵਿੱਚ ਜੋ ਮੈਂ ਦੇਖਦਾ, ਇੱਥੇ ਸਿਰਫ ਦੋ ਜਥੇਬੰਦੀਆਂ ਹੀ ਅੜ ਕੇ ਬੈਠੀਆਂ ਨੇ, ਬਾਬਾ ਕੁਲਵਿੰਦਰ ਸਿੰਘ ਜੀ ਤੇ ਰਾਜਾ ਰਾਜ ਸਿੰਘ ਜੀ।
ਬਾਬਾ ਕੁਲਵਿੰਦਰ ਸਿੰਘ ਤੇ ਬਾਬਾ ਰਾਜਾ ਰਾਜ ਸਿੰਘ ਜੀ ਜੀ
ਠੀਕ ਹੈ ਨਾ ਜੀ? ਇਹ ਜਿਉਂਦੀ ਜਾਗਦੀ ਜ਼ਮੀਰ ਦਾ ਸੁਨੇਹਾ ਹੈ ਉਹਨਾਂ ਦੂਜੀ ਜਥੇਬੰਦੀਆਂ ਨੂੰ ਵੀ, ਜਿਹੜੇ ਆਪਦੇ ਆਪਦੇ ਘਰਾਂ 'ਚ ਆਪਣੇ ਆਪਣੇ ਦਲਾਂ 'ਚ ਬੈਠੇ ਨੇ, ਆਪਦੇ ਆਪਦੇ ਪੜਾਵਾਂ 'ਚ ਬੈਠੇ ਨੇ, ਉਹਨਾਂ ਨੂੰ ਵੀ ਚਾਹੀਦਾ ਇੱਥੇ ਆ ਕੇ ਹਾਜ਼ਰੀ ਲਵਾਉਣੀ ਚਾਹੀਦੀ ਸੀਗੀ।
ਤੁਹਾਡਾ ਨਾਂ ਕੀ ਹੈ?
ਆ ਦੋ ਚਾਰ ਮਹੀਨੇ ਪਹਿਲਾਂ ਜਦੋਂ ਇੱਕ ਰਸਤਾ ਖੋਲ੍ਹਿਆ ਗਿਆ, ਇੱਕ ਸਾਲ ਬਾਅਦ ਰਸਤਾ ਸਰਕਾਰ ਨੇ ਖੁਲਵਾ ਲਿਆ। ਜੇ ਸਿੱਖ ਕੌਮ ਇਕੱਠੀ ਹੁੰਦੀ, ਸਾਥ ਦਿੰਦੀ ਮੋਰਚੇ ਦਾ, ਨਿਹੰਗ ਸਿੰਘਾਂ ਦਾ ਸਾਥ ਦਿੰਦੀ, ਤਾਂ ਅੱਜ ਇਹ ਮੋਰਚਾ ਸੋਲਾਂ ਸਾਹਿਬ ਤੱਕ ਲੱਗਣਾ ਚਾਹੀਦਾ ਸੀ।
ਹੂੰ ਹੂੰ ਜੀ। ਮੈਂ ਮੈਂ ਮੈਨੂੰ ਬੜੀ ਪਿਆਰੀ ਗੱਲ ਚੇਤੇ ਆਉਂਦੀ, ਕਿਸੇ ਵੀਰ ਨੇ ਕਿਹਾ, ਕਹਿੰਦੇ ਪੰਜਾਬ ਦੇ ਤੇਰਾਂ ਹਜ਼ਾਰ ਪਿੰਡ ਆ, ਜੇ ਤੇਰਾਂ ਹਜ਼ਾਰ ਪਿੰਡਾਂ ਚੋਂ ਕੇਵਲ ਦੋ ਦੋ ਬੰਦੇ ਆ ਜਾਣ ਇੱਥੇ, ਸ਼ਹਿਰਾਂ ਦੀ ਗੱਲ ਛੱਡੋ, ਪਿੰਡਾਂ ਦੀ ਗੱਲ ਕਰਦਾ, ਸ਼ਹਿਰ ਬਹੁਤ ਆ, ਜੇ ਪਿੰਡਾਂ ਚੋਂ ਦੋ ਦੋ ਬੰਦੇ ਆ ਜਾਣ ਤਾਂ ਛੱਬੀ ਹਜ਼ਾਰ ਬੰਦਾ ਇੱਥੇ ਇਕੱਠਾ ਹੁੰਦਾ।
ਕਿਤੇ ਨਾ
ਛੱਬੀ ਹਜ਼ਾਰ ਬੰਦੇ ਨਾਲ ਤੁਸੀਂ ਸਰਕਾਰ ਨੂੰ ਹਿਲਾ ਸਕਦੇ ਹੋ। ਜੇ ਅੱਜ ਪੰਜਾਬ ਦੇ ਲੋਕ ਪਿੰਡਾਂ ਵਾਲੇ ਦੋ ਦੋ ਬੰਦੇ ਹੀ ਆਪਣੇ ਡਿਊਟੀ ਲਾ ਕੇ ਭੇਜ ਦੇਣ, ਪਿੰਡਾਂ ਦੇ ਪੰਚ ਸਰਪੰਚ,
ਬਾਬਾ ਜੀ ਇੱਕ ਇੱਕ ਬੰਦਾ ਹੀ ਆ ਜੇ ਨਾ, ਤੇਰਾਂ ਹਜ਼ਾਰ ਦੀ ਗਿਣਤੀ ਕੋਈ ਥੋੜੀ ਨਹੀਂ ਹੁੰਦੀ।
ਬਹੁਤ ਹੁੰਦੀ ਆ।
ਠੀਕ ਹੈ ਜੀ, ਤੇਰਾਂ ਹਜ਼ਾਰ ਨਾਲ ਵੀ ਸਿੰਘ ਦਾ ਵੈਸੇ ਵੀ ਸਵਾ ਲੱਖ ਆ, ਇਕੱਲਾ ਹੀ ਸਵਾ ਲੱਖ ਆ, ਤੇ ਤੇਰਾਂ ਹਜ਼ਾਰ ਨੂੰ ਕਰੋ ਦੇਖਿਓ ਕਿੰਨੇ ਬਣਦੇ ਨੇ।
ਹੂੰ
ਪਰ ਨਹੀਂ, ਸਾਡੀ ਜਿਹੜੀ ਕਮਿਊਨਿਟੀ ਰਹਿ ਗਈ ਨਾ, ਇਹਨਾਂ ਨੂੰ ਕੀ ਚਾਹੀਦੀ ਨੇ?
ਹੂੰ
ਗੁਰਦੁਆਰੇ ਦੀਆਂ ਕਮੇਟੀਆਂ ਦੀ ਪ੍ਰਧਾਨਗੀ, ਗੋਲਕਾਂ।
ਜੀ ਜੀ ਹੂੰ
ਪਰ ਜੋ ਕੌਮੀ ਇਨਸਾਫ ਮੋਰਚੇ ਦੇ ਬੰਦੀ ਸਿੰਘਾਂ ਨੇ ਤੁਹਾਡੇ ਵਾਸਤੇ ਕੁਰਬਾਨੀਆਂ ਦਿੱਤੀਆਂ ਨੇ, ਜਿਨ੍ਹਾਂ ਕਰਕੇ ਤੁਹਾਡੇ ਬੱਚੇ ਜਿਉਂਦੇ ਨੇ, ਜਿਨ੍ਹਾਂ ਕਰਕੇ ਤੁਸੀਂ ਅੱਜ ਜਿਉਂਦੇ ਹੋ ਤੇ ਤੁਹਾਡੀ ਅੱਗੇ ਅੰਸ਼ ਚੱਲ ਰਹੀ ਹੈ, ਇਹ ਕਿਤੇ ਨਾ ਕਿਤੇ ਉਹਨਾਂ ਵੇਲਿਆਂ ਦੀ ਪਚਾਨਵੇਂ ਦੇ ਵਿੱਚ ਜੋ ਹੋਇਆ ਸੀਗਾ ਉਹਨਾਂ ਦੀ ਦੇਣ ਹੈ ਇਹ।
ਜੀ ਜੀ ਬਿਲਕੁਲ।
ਪਰ ਸਾਡੇ ਜ਼ਿਹਨ ਦੇ ਵਿੱਚ ਕੀ ਆ? ਪ੍ਰਧਾਨਗੀ ਆ, ਆਪਦਾ ਪਰਿਵਾਰ। ਸਿਰਫ ਅਸੀਂ ਇਹ ਦੇਖਣਾ ਵੀ ਸਾਡਾ ਪਰਿਵਾਰ ਕਿਵੇਂ ਪਲੂਗਾ। ਅਸੀਂ ਠੱਗੀਆਂ ਕਰਾਂਗੇ, ਜੋ ਮਰਜ਼ੀ ਕਰਾਂਗੇ, ਪਰ ਕੌਮੀ ਇਨਸਾਫ ਮੋਰਚੇ ਤੇ ਨਹੀਂ ਆਵਾਂਗੇ।
ਹੂੰ
ਸਾਨੂੰ ਸਾਡਾ ਪਰਿਵਾਰ ਦਿਖਦਾ।
ਜੀ ਜੀ
ਮੈਂ ਪਹਿਲਾਂ ਵੀ ਜਦੋਂ ਕੌਮੀ ਇਨਸਾਫ ਮੋਰਚਾ ਲੱਗਿਆ, ਜਦੋਂ ਮੈਂ ਪਹਿਲੀ ਵਾਰੀ ਆਇਆ ਸੀਗਾ, ਇੱਕ ਲਾਈਵ ਵੀਡੀਓ ਮੈਂ ਪਾਈ ਸੀਗੀ ਵੀ ਗੁਰਦੁਆਰੇ ਦੀ ਪ੍ਰਧਾਨਗੀਆਂ ਦੀ ਕਮੇਟੀ ਜਿਹੜੇ ਮੈਂਬਰ ਬਣੇ ਨੇ, ਪ੍ਰਧਾਨ ਬਣੇ ਨੇ, ਉਹਨਾਂ ਦੇ ਵਿੱਚੋਂ ਕੀ ਉਹਨਾਂ ਸਾਰਿਆਂ ਦੀ ਜ਼ਮੀਰ ਮਰ ਗਈ?
ਹੂੰ ਹੂੰ
ਉਹ ਇੱਥੇ ਇਕੱਠੇ ਨਹੀਂ ਹੋ ਸਕਦੇ।
ਹੂੰ
ਹਰ ਇੱਕ ਗੁਰਦੁਆਰਾ ਸਾਹਿਬ, ਕਿੰਨੇ ਕਿੰਨੇ ਗੁਰਦੁਆਰੇ ਨੇ ਇੱਕ ਪਿੰਡ ਦੇ ਵਿੱਚ, ਪੰਜ ਪੰਜ ਗੁਰਦੁਆਰੇ ਬਣ ਚੁੱਕੇ ਨੇ।
ਜੀ ਜੀ
ਗੁਰਦੁਆਰਾ ਸਾਹਿਬ ਤੇ ਧਿਆਨ ਦਿੱਤਾ ਜਾ ਰਿਹਾ, ਗੁਰਦੁਆਰਾ ਸਾਹਿਬ ਦੀ ਰਾਖੀ ਤੇ ਧਿਆਨ ਨਹੀਂ ਦਿੱਤਾ ਜਾ ਰਿਹਾ।
ਹੂੰ
ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਹੋ ਰਹੀਆਂ ਨੇ।
ਹੂੰ
ਇਹਦਾ ਸਭ ਤੋਂ ਵੱਡਾ ਕਾਰਨ ਹੈ ਇਹ, ਅਸੀਂ ਗੁਰਦੁਆਰਾ ਸਾਹਿਬ ਬਣਾ ਰਹੇ ਹਾਂ ਤੇ ਉੱਥੇ ਬੇਅਦਬੀ ਦਾ ਕਾਰਨ ਇਹ ਹੈ, ਗ੍ਰੰਥੀ ਸਿੰਘਾਂ ਦੀ ਤਨਖਾਹਾਂ ਘਟਾਈਆਂ ਜਾਂਦੀਆਂ ਨੇ।
ਹੂੰ
ਕਿੰਨਾ ਕੁ ਪਹਿਰਾ ਦੇਊਗਾ? ਕਿਉਂਕਿ ਗ੍ਰੰਥੀ ਸਿੰਘ ਜੇ ਕਰਦਾ ਨਾ, ਸਵੇਰੇ ਸ਼ਾਮ ਦੀ ਡਿਊਟੀ ਲਾ ਕੇ ਕੋਈ ਜੋਮੈਟੋ ਕਰ ਰਿਹਾ, ਉਸ ਤੋਂ ਬਾਅਦ ਕੋਈ ਕੋਈ ਕੰਮ ਕਰ ਰਿਹਾ।
ਬਿਲਕੁਲ।
ਸਾਡੀ ਜ਼ਮੀਰ ਮਰ ਚੁੱਕੀ ਹੈ ਲੋਕਾਂ ਦੀ।
ਜੀ ਜੀ ਜੀ।
ਕੁਛ ਕੁ ਚੰਦ ਕੁ ਨਿਹੰਗ ਸਿੰਘ, ਚੰਦ ਕੁ ਹੀ ਸਿੱਖ ਨੇ ਜਿਨ੍ਹਾਂ ਦੀ ਜ਼ਮੀਰ ਜਾਗਦੀ ਹੈ।